ਬਈ ਜਦੋਂ ਦਰਿਆ ਦਾ ਪਾਣੀ ਚੜ੍ਹਿਆ ਨਾ, ਤਾਂ ਦੇਖੋ ਬਈ ਪਿੰਡਾਂ ਦੇ ਪਿੰਡ ਡੋਬ ਤੇ ਇਹ ਪਾਣੀ ਨੇ, ਤੇ ਗਰੀਬ ਭਾਈਚਾਰੇ ਦਾ ਦੇਖੋ ਕੀ ਹਾਲ ਹੋਇਆ ਹੋਊਗਾ। ਬਈ ਜਦੋਂ ਸਿੱਖਾਂ ਨੂੰ ਪਤਾ ਲੱਗਿਆ ਨਾ ਵੀ ਪਿੰਡਾਂ ਦੇ ਪਿੰਡ ਡੁੱਬ ਗਏ ਨੇ ਤੇ ਵੀ ਉਹਨਾਂ ਦੀ ਸਹਾਇਤਾ ਲਈ ਜਾਣਾ ਪਊਗਾ ਆਪਾਂ ਨੂੰ, ਤੇ ਦੇਖੋ ਬਈ ਸੇਵਾਦਾਰ ਅੱਗੇ ਆ ਕੇ ਨਾ ਸੇਵਾ ਕਰਦੇ ਨੇ। ਜਿੰਨਾ ਵੀ ਦਾਨ ਪੁੰਨ ਕੀਤਾ ਜਾਵੇ, ਓਨੀ ਬਈ ਵੱਧ ਕਰਦੇ ਨੇ। ਤੇ ਆਹ ਦੇਖੋ ਬਈ, ਜਦੋਂ ਸੇਵਾ ਕਰਦੇ ਕਰਦੇ ਨਾ ਇੱਕ ਮੰਤਰੀ ਨੇ ਆਉਣਾ ਹੁੰਦਾ ਗਾ। ਬਈ ਮੁਲਾਜ਼ਮਾਂ ਨੇ ਨਾ ਇਸ ਸੇਵਾਦਾਰ ਨੂੰ ਕਿਹਾ ਵੀ ਸਾਈਡ ਛੱਡ ਦਿਓ, ਇੱਥੇ ਮੰਤਰੀ ਨੇ ਆਉਣਾ। ਬਈ ਮੰਤਰੀ ਨੂੰ ਵੀ ਪਤਾ ਹੀ ਹੋਣਾ ਕੀ ਹਾਲਾਤ ਹੋਏ ਪਏ ਨੇ ਇੱਥੋਂ ਦੇ। ਬਈ ਸੋਚਣ ਵਾਲੀ ਗੱਲ ਆ, ਜਦੋਂ ਵੀ ਇਹੋ ਜਿਹੀ ਮੁਸੀਬਤ ਆਉਂਦੀ ਆ ਨਾ, ਤਾਂ ਉਦੋਂ ਸਿੱਖ ਕੌਮ ਖੜ੍ਹਦੀ ਹੁੰਦੀ ਆ, ਤੇ ਕਦੇ ਵੀ ਕੋਈ ਮੰਤਰੀ ਜਾਂ ਕੋਈ ਵੀ ਸਰਕਾਰ ਇਹੋ ਜਿਹੇ ਮਸਲੇ ਦਾ ਹੱਲ ਨਹੀਂ ਕਰਦੀ ਹੁੰਦੀ ਸਰਕਾਰ ਬਈ। ਇਹ ਤਾਂ ਸੇਵਾਦਾਰ ਹੀ ਆ ਜਿਹੜੇ ਧੰਨ ਦੇ, ਜਿਹੜੇ ਆਪਣਾ ਕੰਮ ਕਾਰ ਛੱਡ ਕੇ ਸੇਵਾ ਕਰ ਰਹੇ ਨੇ। ਬਈ ਸੁਣੋ ਸੇਵਾਦਾਰਾਂ ਦੇ ਵਿਚਾਰ ਕੀ ਕਹਿ ਰਹੇ ਨੇ।
ਲੈਂਦਾ ਕੋਈ ਜੇ ਲੀਡਰ ਸਾਰ ਲੈਂਦਾ, ਕਿਹੜੇ ਸਾਰ ਲਈ ਗਏ ਪਿੰਡ ਵਾਲੇ ਦੇ ਲੀਡਰ ਨੇ?
50 ਟਰਾਲੇ ਵੱਢੇ ਉਦੋਂ ਦੇ, 50 ਟਰਾਲੇ ਸਾਡੇ ਕੈਂਪ ਨੇ। ਕਿੰਨੇ, ਕਿਹੜੇ ਇੱਕ SDM ਨੇ, ਕਿਹੜੇ ਮੰਤਰੀ ਨੇ, ਕਿਹੜੇ ਡਿਪਟੀ ਨੇ ਇੱਥੇ ਕੋਈ ਆਣ ਕੇ ਦਿੱਤਾ ਕੁਝ? ਦੱਸੋ। 50 ਟਰਾਲੇ
ਯਾਰ, ਇੱਕ ਫੋਟੋਆਂ ਲਈ ਆਉਂਦੇ ਆ ਸਾਰੇ, ਫੋਟੋਆਂ ਖਿਚਾ ਕੇ ਕੁਝ ਨਹੀਂ ਕਰਨਾ।
ਉੱਥੇ ਜਾਂਦੇ ਕਰੋੜਾਂ 60 60 ਲੱਖ ਦੀਆਂ ਗੱਡੀਆਂ
ਜੇ ਸਰਕਾਰ ਚਾਹਵੇ ਇਹ ਬੰਨ੍ਹ ਪਹਿਲਾਂ ਪੱਕੇ ਕਰੀਏ, ਇਹ ਮੌਕਾ ਹੀ ਨਾ ਦੇਈਏ ਆਪਾਂ।
ਮਹਾਰਾਜ ਦੱਸੋ, ਦਿੱਤਾ ਕਿਹਨੇ ਕੁਝ? ਦਿੱਤਾ ਕਿਹਨੇ ਕੁਝ? ਆਹ ਕਿਹੜਾ ਮੰਤਰੀ ਆਉਣਾ, ਕੀ ਦੇਣਾ ਉਹਨੇ ਆ ਕੇ? ਦੱਸੇ ਕੀ ਦੇਣਾ? ਲੈ ਕੇ ਆਵੇ ਟਰਾਲੇ, ਟਰਾਲੇ ਲੈ ਕੇ ਆਵੇ, ਇੱਥੇ ਆਉਣ ਦਿੰਦੇ।
ਜੇ ਆਊਗਾ, ਉੱਥੇ ਬੰਨ੍ਹ ਤੇ ਗੱਡੀਆਂ ਖਿਲਾਰੋ, ਤੁਰ ਕੇ ਲਿਆਓ, ਤੁਰ ਕੇ ਲਿਆਓ, ਹਾਲਾਤ ਵਿਖਾਓ।
ਗਏ, ਉਹਨਾਂ ਨੂੰ ਇਹ ਗਾਲਾਂ ਕੱਢਣ ਦੇ। ਯਾਰ, ਅਸੀਂ ਅੱਗੇ ਲਾਉਣੇ ਵਾ, ਪਰ ਵੇਖੋ ਵੀ ਅਸੀਂ ਵੀ ਪੁੱਛਣ ਡਏ, ਇੱਧਰ ਵੇਖ, ਆਹ ਪੁੱਛਣ ਡਏ ਕਿਹਨੂੰ ਕਿਹਨੂੰ ਚਾਹੀਦੇ। ਤੁਸੀਂ ਯਾਰ ਗਾਲਾਂ ਕੱਢਣ ਦੇ, ਫਿਰ ਕੀ ਜੇ ਅਫਸਰ ਉਹਨਾਂ ਦੇ ਪੱਠੇ ਗੱਲ ਹੀ ਆ। ਅਸੀਂ ਲੋਕਾਂ ਲਈ ਲਿਆਂਦੇ ਨਾ, ਸਾਡਾ ਆਪਣਾ ਹੈਗਾ ਇੱਥੇ ਕੋਈ? ਆਹ ਵੇਖੋ ਪ੍ਰਸ਼ਾਸਨ ਦੇ ਹਾਲਾਤ ਵੇਖੋ ਜੀ, ਉਲਟਾ ਗਾਲਾਂ ਕੱਢਣ ਦੇ।
ਜਦੋਂ ਮੁਲਾਜ਼ਮਾਂ ਨੇ ਸਿੱਖਾਂ ਨੂੰ ਕਿਹਾ ਨਾ ਵੀ ਤੁਸੀਂ ਇੱਥੋਂ ਸਮਾਨ ਚੱਕ ਦਿਓ, ਤਾਂ ਦੇਖੋ ਬਈ ਸਿੱਖਾਂ ਨੇ ਕੀ ਜਵਾਬ ਦਿੱਤਾ ਵੀ ਅਸੀਂ ਸੇਵਾ ਕਰਦੇ ਤੁਹਾਨੂੰ ਭੈੜੇ ਲੱਗਦੇ ਹਾਂ। ਬਈ ਆਹ ਗੱਲ ਤਾਂ ਜਮਾਂ ਸਮਝ ਆ ਗਈ, ਜੇ ਕੋਈ ਸੇਵਾ ਕਰਦਾ ਨਾ ਜਾਂ ਕੋਈ ਚੰਗਾ ਕੰਮ ਕਰਦਾ, ਉਹਨੂੰ ਲੋਕ ਕੰਮ ਕਰਨ ਨਹੀਂ ਦਿੰਦੇ। ਬਈ ਕੀ ਪਤਾ ਪਰਿਵਾਰ ਕਿੰਨੇ ਕੁ ਔਖੇ ਹੋਣਗੇ ਤੇ ਕਿੰਨਾ ਕੁ ਔਖਾ ਗੁਜ਼ਾਰਾ ਹੁੰਦਾ ਹੋਊਗਾ ਇਸ ਪਾਣੀ ਦੇ ਵਿੱਚ। ਬਈ ਕੀ ਪਤਾ ਪਰਿਵਾਰਾਂ ਕੋਲੇ, ਜਿਨ੍ਹਾਂ ਕੋਲੇ ਪਸ਼ੂ ਰੱਖੇ ਹੋਣਗੇ, ਤੇ ਉਹਨਾਂ ਦਾ ਕਿਵੇਂ ਟਾਈਮ ਪਾਸ ਹੁੰਦਾ ਹੋਊਗਾ। ਦੇਖੋ ਬਈ, ਮੰਤਰੀ ਤਾਂ ਜ਼ਰੂਰੀ ਹੋ ਗਿਆ, ਤੇ ਜਿਹੜੇ ਲੋਕ ਡੁੱਬ ਰਹੇ ਨੇ ਪਾਣੀ ਦੇ ਵਿੱਚ, ਉਹਨਾਂ ਦੇ ਲਈ ਕੋਈ ਨਹੀਂ ਸੋਚ ਰਿਹਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।